ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਉਹਨਾਂ ਨੂੰ ਲਗਾਤਾਰ ਪੂਰਾ ਕੀਤਾ ਜਾ ਰਿਹਾ ਹੈ। ਉਸੇ ਕੜੀ ਤਹਿਤ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਆਪ ਦੀ ਸਰਕਾਰ ਲੋਕਾਂ ਦੇ ਦੁਆਰ, ਉਸੇ ਤਹਿਤ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅੱਜ ਕੈਂਪ ਲਗਾਏ ਗਏ, ਜਿੱਥੇ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਉਸ ਦੇ ਨਾਲ ਹੀ ਲੋਕਾਂ ਦੇ ਜਿਹੜੇ ਕੰਮ ਸੀ, ਜਿਸ ਤਰ੍ਹਾਂ ਮੈਰਿਜ ਰਜਿਸਟ੍ਰੇਸ਼ਨ, ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਹੋਰ ਵੀ ਕਈ ਵੱਖ-ਵੱਖ ਤਰ੍ਹਾਂ ਦੇ ਕੰਮ ਸੀ, ਜਿਹੜੇ ਅਫਸਰ ਲੋਕਾਂ ਦੇ ਘਰ ਤੱਕ ਪਹੁੰਚੇ ਤੇ ਉਹਨਾਂ ਦੇ ਜਿਹੜੇ ਕੰਮ ਕਰਕੇ ਦਿੱਤੇ। ਇਸੇ ਤਰੀਕੇ ਨਾਲ ਇੱਕ ਮੋਗਾ ਦੇ ਪਿੰਡ ਸੰਘੇਵਾਲ, ਜ਼ਿਲ੍ਹਾ ਮੋਗਾ ਦੇ ਵਿੱਚ ਵੀ ਕੈਂਪ ਲਗਾਇਆ ਗਿਆ ਸੀ, ਜਿੱਥੇ ਕਿ ਇੱਕ ਵਿਆਹੇ ਜੋੜੇ ਦੇ ਆਨੰਦ ਕਾਰਜ ਤੋਂ 5 ਮਿੰਟ ਬਾਅਦ ਹੀ ਜਿਹੜਾ ਉਸਦਾ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਬਣਾ ਕੇ ਦਿੱਤਾ ਗਿਆ। Punjab ਸਰਕਾਰ ਦੇ ਇਸ ਉਪਰਾਲੇ ਦੀ ਹਰ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਡਿਪਟੀ ਕਮਿਸ਼ਨਰ ਮੋਗਾ ਅਤੇ MLA Moga ਨੇ ਵਿਆਹੇ ਜੋੜੇ ਨੂੰ ਜਿੱਥੇ ਮੈਰਿਜ ਸਰਟੀਫਿਕੇਟ ਦਿੱਤਾ, ਉਸ ਦੇ ਨਾਲ ਹੀ ਉਹਨਾਂ ਨੂੰ ਸ਼ਗਨ ਵੀ ਦਿੱਤਾ ਤੇ ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਤਾਰੀਫ ਹੋ ਰਹੀ ਹੈ। ਲਗਾਤਾਰ Punjab ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਅੱਜ ਮੈਰਿਜ ਹੋਈ ਹੈ, ਗ੍ਰਹਿਸਤੀ ਜੀਵਨ ਸ਼ੁਰੂ ਹੋ ਰਿਹਾ। ਅੱਜ ਇੱਕ ਹੋਰ ਤੁਹਾਡੇ ਵਾਸਤੇ ਖੁਸ਼ੀ ਦਾ ਮੌਕਾ ਆਇਆ, ਜਿਹੜੀ ਮੈਰਿਜ ਰਜਿਸਟ੍ਰੇਸ਼ਨ ਹੋਈ, ਇਹਦੇ ਬਾਰੇ ਕੀ ਕਹੋਗੇ?
ਬਹੁਤ ਖੁਸ਼ੀ ਹੈ ਮੈਨੂੰ ਇਸ ਗੱਲ ਦੀ, ਕਿਉਂਕਿ ਅਸੀਂ ਮੈਰਿਜ ਕਰਵਾ ਕੇ ਨਾਲ ਦੀ ਨਾਲ ਹੀ ਸਾਨੂੰ ਪਤਾ ਲੱਗਿਆ ਕਿ ਨਾਲ ਦੀ ਨਾਲ ਹੀ ਰਜਿਸਟ੍ਰੇਸ਼ਨ ਹੋ ਜਾਏਗੀ ਤੇ ਸਰਟੀਫਿਕੇਟ ਮਿਲ ਜਾਏਗਾ। ਇਸ ਲਈ ਮੈਂ ਸਰਕਾਰ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਜਿਸ ਨਾਲ ਜਲਦੀ ਜਲਦੀ, ਮਤਲਬ ਸਾਨੂੰ 3 ਤੋਂ 4 ਮਹੀਨੇ ਦੀ ਵੇਟ ਨਹੀਂ ਕਰਨੀ ਪਈ, ਨਾਲ ਦੀ ਨਾਲ ਹੀ ਹੋ ਗਿਆ ਸਾਰਾ ਕੁਛ। Thank you.
ਕੌਣ ਕੌਣ ਪਹੁੰਚੇ ਹੋਏ ਸੀ ਇੱਥੇ ਜੀ?
ਇੱਥੇ DMC, MLA ਸਾਹਿਬ ਸਾਰੇ ਪਹੁੰਚੇ ਹੋਏ ਆ। ਸਾਨੂੰ ਜਾਣ ਕੇ ਬਹੁਤ ਖੁਸ਼ੀ ਹੋਈ।
Punjab ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਲੱਗਾ ਉਹਨਾਂ ਦਾ ਕਿ ਹਾਂਜੀ।
ਸਪੋਰਟ ਹੀ ਉਹਨੂੰ ਮਿਲੀ।
ਪ੍ਰਭਜੋਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਅੱਜ ਤੁਹਾਡੀ ਮੈਰਿਜ ਹੋਈ ਹੈ। ਬੇਟੀ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਇੱਕ ਉਪਰਾਲਾ ਕੀਤਾ ਸਰਕਾਰ ਨੇ, ਤੁਹਾਡੀ ਅੱਜ ਮੈਰਿਜ ਦੇ ਬਾਅਦ ਹੀ ਤੁਹਾਡੇ ਰਜਿਸਟ੍ਰੇਸ਼ਨ ਵੀ ਹੋ ਗਈ, ਕੀ ਕਹੋਗੇ ਇਹਦੇ ਬਾਰੇ?
ਸਾਨੂੰ ਬਹੁਤ ਵਧੀਆ ਲੱਗਿਆ। ਸਾਡੀ ਹੁਣੇ ਹੁਣੇ ਮੈਰਿਜ ਹੋਈ ਹੈ, ਸਾਡੀ ਨਾਲ ਦੇ ਨਾਲ ਮੈਰਿਜ ਰਜਿਸਟਰ ਹੋ ਗਈ। DC ਸਾਹਿਬ ਨੇ ਆਪ ਕਰਵਾਈ, MLA ਸਾਹਿਬ ਵੀ ਕਰਵਾਈ ਹੈ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।
ਵਿਆਹ ਤੋਂ ਬਾਅਦ 3-4 ਮਹੀਨੇ ਲੱਗੇ ਰਜਿਸਟਰ ਕਰਵਾਉਣ ਲੱਗੇ, ਕਾਫੀ ਕੁਝ ਕੱਢਣੇ ਪੈਂਦੇ, ਅੱਜ ਕਿਵੇਂ ਲੱਗ ਰਿਹਾ?
ਸਾਨੂੰ ਬਹੁਤ ਵਧੀਆ ਫੀਲ ਹੋਇਆ ਜੀ। ਅੱਜ ਸਿਰਫ ਅਸੀਂ ਮੈਰਿਜ ਕਰਕੇ ਬਾਹਰ ਹੀ ਆਏ ਤੇ ਨਾਲ ਦੇ ਨਾਲ ਹੀ ਸਾਡੀ ਰਜਿਸਟਰ ਹੋ ਗਈ। ਬਹੁਤ ਵਧੀਆ ਸੀ।
ਕੁਛ ਹੀ ਘੰਟਿਆਂ ਦੇ ਵਿੱਚ ਵਿਆਹ ਦੇ ਨਾਲ ਦੀ ਨਾਲ ਰਜਿਸਟਰ?
ਹਾਂਜੀ।
ਪੱਕਾ ਵਿਆਹ ਹੋ ਗਿਆ।
ਹਾਂਜੀ।
ਕਿੰਨੀ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਖੁਸ਼ੀ ਹੈ ਸਾਨੂੰ ਇਸ ਗੱਲ ਦੀ, ਬਹੁਤ ਬਹੁਤ ਧੰਨਵਾਦ।
ਜਿਹੜਾ ਇਹ ਸਰਕਾਰ ਦਾ ਉਪਰਾਲਾ ਕੀਤਾ, ਕੈਂਪ ਲੱਗਦੇ ਨੇ, ਮੌਕੇ ਤੇ ਕੰਮ ਹੁੰਦੇ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਸਰਕਾਰ ਦੀ ਬਹੁਤ ਵਧੀਆ ਸੋਚ ਆ। ਮੈਨੂੰ ਵੀ ਬਹੁਤ ਵਧੀਆ ਫੀਲ ਹੋਇਆ, ਜਿਵੇਂ ਸਾਨੂੰ 3-4 ਮਹੀਨੇ ਕਚਹਿਰੀਆਂ 'ਚ ਜਾ ਜਾ ਕੇ ਮਿੰਨਤਾਂ ਨਹੀਂ ਕਰਨੀਆਂ ਪਈਆਂ ਕਿਸੇ ਦੀਆਂ, ਨਾਲ ਦੇ ਨਾਲ ਕੰਮ ਹੋ ਗਿਆ, ਸੋ ਬਹੁਤ ਵਧੀਆ ਲੱਗਿਆ।